ਹੁਣ ਕਿਵੇਂ ਦੇਖਦੇ ਹੋ ਹਾਲਾਤਾਂ ਨੂੰ? ਜਾ ਕੇ ਆਏ ਹੋ ਅਜਨਾਲੇ, ਵੱਖ-ਵੱਖ ਪਿੰਡਾਂ 'ਚ ਜਾ ਕੇ ਆਏ ਹੋ, ਸਥਿਤੀ ਕਿਵੇਂ ਦੀ ਹੈ?
ਸੋ ਮੈਨੂੰ ਲੱਗਦਾ ਕਿ ਮੌਜੂਦਾ ਹਾਲਾਤ ਹਾਲੇ ਗੰਭੀਰ ਨੇ ਔਰ ਮੀਂਹ ਤੁਸੀਂ ਦੇਖੋ ਬੰਦ ਹੀ ਨਹੀਂ ਹੋ ਰਿਹਾ। ਇੰਨੇ ਮਾਝੇ ਵਾਲੇ, ਇੰਨੇ ਇਹ ਇਹਨਾਂ ਦੇ ਕਿਰਦਾਰ ਉੱਚੇ ਨੇ, ਬਹੁਤ ਸਾਰੇ ਲੋਕ, ਜ਼ਿਆਦਾਤਰ ਲੋਕ ਤੁਹਾਨੂੰ ਉਹ ਮਿਲ ਰਹੇ ਆ ਜਿਹੜੇ ਮਨਾ ਕਰ ਦਿੰਦੇ ਆ। ਕੋਈ ਸਰਕਾਰ ਕੋਆਰਡੀਨੇਸ਼ਨ ਦਾ ਸਿਸਟਮ ਬਣਾਉਂਦੀ, ਕਿਸੇ ਪਿੰਡ ਸਮਾਨ ਬਹੁਤ ਪਹੁੰਚ ਰਿਹਾ, ਕਿਤੇ ਪਹੁੰਚ ਹੀ ਨਹੀਂ ਰਿਹਾ। 15 ਵੋਟਾਂ ਜਾਂ 15 ਬੰਦੇ ਉੱਥੋਂ ਹੀ ਲੰਘ ਕੇ ਸਮਾਨ ਵੰਡੀ ਜਾਂਦੇ ਆ ਤੇ ਕਿਤੇ ਤੱਕ ਗਏ ਨਹੀਂ। ਥੋੜਾ ਅਜਨਾਲੇ ਵਾਲੇ ਪਾਸੇ ਘੱਟ ਜਾਓ ਪਰ ਬੰਦ ਨਾ ਕਰੋ। ਫਿਰੋਜ਼ਪੁਰ, ਫਾਜ਼ਿਲਕਾ, ਸੁਲਤਾਨਪੁਰ ਲੋਧੀ ਵਾਲੇ ਪਾਸੇ ਜਾਓ ਪਲੀਜ਼।
ਸੁਲਤਾਨਪੁਰ ਲੋਧੀ ਗਰਾਊਂਡ ਲੈਵਲ ਤੇ ਕਵਰੇਜ ਕੀਤੀ ਹੈ, ਲੋਕਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਇੱਕ ਰੋਸਾ ਹੈ ਤੁਹਾਡੇ ਪ੍ਰਤੀ। ਕਹਿੰਦੇ ਮੱਕੜ ਸਾਹਿਬ ਇੱਧਰ ਨਹੀਂ ਆਏ ਹੈਗੇ, ਉਹ ਤਾਂ ਸੈਲੀਬ੍ਰਿਟੀ ਪੱਤਰਕਾਰ ਨੇ, ਸੈਲੀਬ੍ਰਿਟੀ ਨੂੰ ਕਵਰ ਕਰ ਰਹੇ ਨੇ, ਉੱਧਰ ਵੀ ਜਾਓ ਤੁਸੀਂ,
ਮੇਰੀ ਬੇਨਤੀ ਸੁਣੋ, ਹਾਂ ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ। ਕੁਝ ਥਾਵਾਂ ਬਣ ਗਈਆਂ ਸੈਲੀਬ੍ਰਿਟੀ ਸਪੌਟ, ਜਿਵੇਂ ਆਹ ਥਾਂ ਹੈ।
ਖਾਸ ਤੌਰ ਤੇ ਅਜਨਾਲਾ
ਮੈਂ ਮੰਨਦਾ ਇਸ ਗੱਲ ਨੂੰ ਕਿ ਹਰੇਕ ਕਹਿੰਦਾ ਵੀ ਇੱਥੇ ਆ ਜਾਈਏ।
ਜੀ।
ਸੈਲੀਬ੍ਰਿਟੀਜ਼ ਨੂੰ ਮੈਂ ਨਹੀਂ ਕਿਹਾ ਇੱਥੇ ਆ ਜਾਓ, ਮੈਂ ਤਾਂ ਰਿਪੋਰਟ ਕਰ ਰਿਹਾ, ਉਹ ਆ ਇੱਥੇ ਰਹੇ ਹੈ। ਮੈਂ ਤਾਂ ਇਹ ਕਹਿੰਦਾ ਕਿ ਅਗਲੇ 10 ਦਿਨ ਨਾ ਤੁਸੀਂ ਪੋਲਿਟਿਕਸ ਵੀ ਬੰਦ ਕਰ ਦਿਓ। ਤੁਸੀਂ ਸਿਆਸਤਦਾਨਾਂ ਨੂੰ ਕਹੋ ਹੱਥ ਜੋੜੇ ਆਓ ਹੀ ਨਾ ਭਾਈ, ਤੁਸੀਂ, ਸਾਨੂੰ ਨਹੀਂ ਲੋੜ ਹੈਗੀ।
ਫਿਰ ਆਪਣਾ ਭਾਈਚਾਰਾ ਲੱਤਾਂ ਕਿਉਂ ਖਿੱਚ ਰਿਹਾ ਹੈ?
ਜੇ ਕਿਸੇ ਨੂੰ ਮੇਰੇ ਬਾਰੇ ਲੱਗਦਾ ਕਿ ਮੈਂ ਸ਼ੋਸ਼ੇਬਾਜ਼ੀ ਕਰ ਰਿਹਾ ਤਾਂ ਧੰਨਵਾਦ ਹੈ, ਤੁਸੀਂ ਆਪਣਾ ਚੰਗਾ ਕਰ ਲਓ, ਆਪਾਂ ਲੋਕਾਂ ਨੂੰ ਬਚਾਉਣ ਦੀ ਗੱਲ ਕਰੀਏ।
ਤੁਹਾਡੇ ਨਾਮ ਤੇ ਵੀ ਠੱਗੀਆਂ ਹੋ ਰਹੀਆਂ, ਤੁਸੀਂ ਪੋਸਟ ਵੀ ਪਾਈ ਹੈ।
ਕੋਈ ਇਮੀਗ੍ਰੇਸ਼ਨ ਵਾਲਾ ਠੱਗ ਹੈ, ਮੈਂ ਉਹ ਬਾਅਦ ਚ ਐਕਸਪੋਜ਼ ਕਰੂੰਗਾ ਉਹਨੂੰ, ਮੈਂ ਪਤਾ ਕਰਾ ਲਿਆ ਉਹਦਾ। ਉਹਨੇ ਕੱਲ ਮੇਰਾ ਨਾਮ ਲਿਖ ਕੇ ਤੇ ਫੰਡ ਰੇਜ਼ਿੰਗ ਕਰ ਲਈ। ਅਸੀਂ ਕੋਈ NGO ਨਹੀਂ, ਨਾ ਅਸੀਂ ਫੰਡਸ ਲੈਂਦੇ ਆ, ਨਾ ਅਸੀਂ ਫੰਡਸ ਨੂੰ ਚੈਨਲਾਈਜ਼ ਕਰਦੇ ਆ। ਨਾ ਮੈਨੂੰ ਫੋਨ ਕਰੋ, ਨਾ ਹੀ ਮੈਸੇਜ ਕਰੋ, ਨਾ ਹੀ ਮੈਂ ਤੁਹਾਡਾ ਪੈਸਾ ਲੈ ਕੇ ਗਾਂਹ ਦੇਵਾਂ। ਮੈਂ ਇਸ ਕੰਮ 'ਚ ਨਹੀਂ ਪੈਂਦਾ। ਮੇਰੇ 17 ਸਾਲ ਦੇ ਕਰੀਅਰ 'ਚ ਮੈਂ ਇੱਕ ਦਵਾਨੀ ਦਾ ਰਵਾਦਾਰ ਨਹੀਂ ਕਿਸੇ ਦਾ। ਮੈਂ ਜਰਨਲਿਸਟ ਹਾਂ, ਮੇਰਾ ਕੰਮ ਹੈ ਰਿਪੋਰਟ ਕਰਨਾ ਤੇ ਮੈਂ ਰਿਪੋਰਟ ਕਰ ਰਿਹਾ ਬਸ। ਤੁਸੀਂ ਆਪਦਾ ਦਸਵੰਧ ਜਿੱਥੇ ਕੱਢਣਾ ਕੱਢੋ, ਜਿੱਥੇ ਦੇਣੇ ਆ। ਮੈਂ ਜ਼ਿੰਦਗੀ 'ਚ ਪੂਰੇ ਜਿਸ ਦਿਨ ਮੈਂ ਮਰਾਂ ਇਸ ਤੋਹਮਤ ਤੋਂ ਫ੍ਰੀ ਹੋ ਕੇ ਮਰਨਾ ਕਿ ਮੈਂ ਜ਼ਿੰਦਗੀ 'ਚ ਪੈਸੇ ਦੀ ਕੋਈ ਗੱਲ ਨਹੀਂ ਕੀਤੀ। ਸ਼ੋਸ਼ੇਬਾਜ਼ੀ ਨਾ, ਜੇ ਉਹ ਸ਼ੋਸ਼ੇਬਾਜ਼ੀ ਲੱਗਦੀ ਹੈ, ਇਹ ਵੀ ਸ਼ੋਸ਼ੇਬਾਜ਼ੀ ਹੈ। ਪੋਸਟਾਂ ਪਾਉਣ ਜਿਹਦਾ ਕਿਸੇ ਨੂੰ ਨੀਵਾਂ ਥੋੜੀ ਦਿਖਾਉਣਾ ਵੀਰੇ, ਜਿਹੜਾ ਕੋਈ ਚੰਗਾ ਕਾਜ਼ ਕਰ ਰਿਹਾ ਹੈ ਤੁਸੀਂ ਯਾਰ ਉਹਦੇ ਵੱਲ ਦੇਖੋ ਬਸ। ਇਹ ਤਾਂ ਬੈਠ ਕੇ ਨਾ ਐਵੇਂ ਭੁਲੇਖੇ ਪਾਲ ਰੱਖੇ, ਆਪ ਹੀ ਆਪੇ ਬਣੇ ਰੱਬ ਆ ਬਸ ਆਪਾਂ ਸਾਰੇ, ਵੀ ਆਪਦੇ ਆਪ ਨੂੰ ਲੱਗਦਾ ਮੈਂ ਪਤਾ ਨਹੀਂ ਆ ਇੱਥੇ ਹੁਣੇ ਪਾਣੀ 'ਚ ਤੁਰੇ ਫਿਰਦੇ ਹੋ, ਕੀ ਪਤਾ ਲੱਗਣਾ ਪੈਰ ਸਲਿੱਪ ਹੋਇਆ ਰੁੜ ਜਾਣਾ ਤੇ ਚੱਲ ਮੇਰੇ ਭਾਈ ਲਾਸ਼ ਪਾਕਿਸਤਾਨ ਹੀ ਚਲੀ ਜਾਵੇ, ਖੌਰੇ ਪਤਾ ਹੀ ਨਾ ਲੱਗੇ ਹਨਾ।
ਪੰਜਾਬੀ ਪੋਸਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। Punjab ਲਗਾਤਾਰ ਹੜ੍ਹਾਂ ਦੀ ਮਾਰ ਨਾਲ ਜੂਝ ਰਿਹਾ। ਸੋ ਵੱਖ-ਵੱਖ ਪਿੰਡਾਂ ਦੀ ਤਸਵੀਰਾਂ ਦਿਖਾਈਆਂ ਨੇ, ਜਿੱਥੇ ਸੁਲਤਾਨਪੁਰ ਲੋਧੀ ਦੀ ਕਵਰੇਜ ਦਿਖਾਈ ਹੈ, ਹੁਣ ਅਜਨਾਲੇ ਵਿਖੇ ਮੌਜੂਦ ਹਾਂ। ਸੋ ਸਾਡੇ ਨਾਲ ਸੀਨੀਅਰ ਪੱਤਰਕਾਰ Simranjot Makkar ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਉਹ ਵੀ ਗਰਾਊਂਡ ਰਿਐਲਿਟੀ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਜ਼ਰੀਏ ਦਿਖਾਉਂਦੇ ਨੇ। ਮੱਕੜ ਸਾਹਿਬ, ਹੁਣ ਕਿਵੇਂ ਦੇਖਦੇ ਹੋ ਹਾਲਾਤਾਂ ਨੂੰ? ਜਾ ਕੇ ਆਏ ਹੋ ਅਜਨਾਲੇ, ਵੱਖ-ਵੱਖ ਪਿੰਡਾਂ 'ਚ ਜਾ ਕੇ ਆਏ ਹੋ, ਸਥਿਤੀ ਕਿਵੇਂ ਦੀ ਹੈ?
ਸਥਿਤੀ ਅਸਲ 'ਚ ਨਾ ਹੋਣੀ ਤਾਂ ਸਥਿਤੀ ਖਰਾਬ ਹੈ।
ਹੂੰ
ਹੁੰਦਾ ਕੀ ਪਿਆ ਮੇਰੇ ਵੀਰ, ਕਿਉਂਕਿ ਮੈਂ 18 ਦੇ ਤੇ 23 ਦੇ ਹੜ੍ਹ ਕਵਰ ਕੀਤੇ ਆ, ਤਾਂ ਮੈਂ ਇਹ ਦੇਖਿਆ ਕਿ ਜਦੋਂ ਪਾਣੀ ਹੁੰਦੇ ਆ ਨਾ, ਪਾਣੀ ਫੈਸੀਨੇਟ ਵੀ ਕਰ ਰਹੇ। ਫੈਸੀਨੇਟ ਸ਼ਬਦ ਜਿਹੜਾ ਉਹ ਤਾਂ ਵਰਤਿਆ, ਸ਼ਹਿਰੋਂ ਸ਼ੁਰੋਂ ਲੋਕ ਆਉਂਦੇ ਆ ਇੱਥੇ, ਵੇਖਦੇ ਵਾਹ ਇਤਨਾ ਪਾਣੀ, ਰੀਲਾਂ ਬਣਾ ਰਹੇ। ਇੱਥੇ ਹੋਇਆ ਇਹ ਕੁਛ।
ਹੂੰ
ਜਿਹੜੇ ਦਰਦ ਸਮਝਦੇ ਆ ਉਹ ਘਰਾਂ 'ਚ ਬੈਠ ਕੇ ਜਦੋਂ ਪਾਣੀ ਛੱਤਾਂ ਨੂੰ ਲੱਗਿਆ ਪਿਆ, ਉਹ ਸਮਝਦੇ ਆ ਇਹ ਦਰਦ ਹੈ ਪਾਣੀ ਦਾ। ਪਰ ਅਸਲ 'ਚ ਕਹਾਣੀ ਇਹ ਹੈ, ਜਦੋਂ ਪਾਣੀ ਥੱਲੇ ਚਲਾ ਜਾਂਦਾ ਜਿਹੜੇ ਜਿਹੜੇ ਇਲਾਕਿਆਂ 'ਚ, ਜਿਵੇਂ ਤੁਸੀਂ ਡੇਰੇ ਬਾਬਾ ਨਾਨਕ ਦੇ ਕਰਤਾਰਪੁਰ ਕੋਰੀਡੋਰ ਦੇ ਨੇੜੇ ਤੇੜੇ ਜਿਹੜੇ ਪਿੰਡ ਨੇ, ਉੱਥੇ ਪਾਣੀ ਹੁਣ ਹੈ ਨਹੀਂਗਾ।
ਹੂੰ
ਤਾਂ ਜਿੱਥੋਂ ਪਾਣੀ ਲਹਿ ਜਾਂਦਾ ਉੱਥੋਂ ਮੀਡੀਆ, ਪੋਲੀਟੀਸ਼ੀਅਨਸ ਜਾਂ ਸਾਰੇ ਲੋਕ ਜਾਂ ਰਾਸ਼ਨ ਪਾਣੀ ਲਿਜਾਣ ਵਾਲੇ ਵੀ ਉਹ ਮੂਵ ਹੋ ਜਾਂਦੇ ਜਿੱਧਰ ਪਾਣੀ ਹੈ।
ਹੂੰ
ਜਿਵੇਂ ਇੱਥੇ ਅਜਨਾਲੇ ਦੇ ਏਰੀਏ 'ਚ ਜ਼ਿਆਦਾ ਹੋਇਆ। ਕੁਛ ਥਾਵਾਂ ਬਣ ਗਈਆਂ ਸੈਲੀਬ੍ਰਿਟੀ ਸਪੌਟ, ਜਿਵੇਂ ਆਹ ਥਾਂ ਹੈ।
ਖਾਸ ਤੌਰ ਤੇ ਅਜਨਾਲਾ ਜੀ।
ਮੈਂ ਮੰਨਦਾ ਇਸ ਗੱਲ ਨੂੰ ਕਿ ਹਰੇਕ ਕਹਿੰਦਾ ਵੀ ਇੱਥੇ ਆ ਜਾਈਏ। ਦਰਅਸਲ ਵੱਧ ਲੋੜ ਜਿਹੜੀ ਹੈ, ਉਹ ਲੋੜ ਇੱਥੇ ਵੀ ਬਹੁਤ ਹੈ। ਇੱਕ ਗੱਲ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਸੇਵਾ ਨਹੀਂ ਬੰਦ ਹੋਣੀ ਚਾਹੀਦੀ, ਠੀਕ ਹੈ ਨਾ?
ਹੂੰ
ਜਿਵੇਂ ਉਹਦਾ ਕਾਰਨ ਇਹ ਹੈ ਕਿ ਪ੍ਰੋਬਲਮਸ ਆ ਰਹੀਆਂ, ਲੁੱਟ ਖੋਹ ਵੀ ਹੋ ਰਹੀ ਹੈ ਵੀਰੇ ਟਰਾਲੀਆਂ 'ਚੋਂ, ਜਿਨ੍ਹਾਂ ਨੂੰ ਲੋੜ ਵੀ ਨਹੀਂ ਇੱਥੇ। ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਸ਼ਹਿਰ ਵਾਲੇ ਬੜੇ ਲੋਕ, ਜਿਵੇਂ ਕੱਲ੍ਹ ਇੱਕ ਗੱਲ ਹੋਈ ਕਿ ਗਿੱਪੀ ਗਰੇਵਾਲ ਬਾਈ ਨੇ ਉਹ ਭੇਜਿਆ ਮੱਕੀ ਦੇ ਅਚਾਰ ਦਾ ਟਰਾਲੇ ਭੇਜੇ।
ਮੱਕੀ ਦੇ ਚਾਰ ਦੇ ਟਰਾਲੀਆਂ ਭੇਜੀ, ਬਿਲਕੁਲ
ਹੁਣ ਉਹਦੀ ਜਿਹੜੀ ਗੱਠ ਹੈ ਉਹ ਬੜੀ ਭਾਰੀ, 20-22 ਕਿੱਲੋ 25 ਕਿੱਲੋ ਹੋਊਗੀ ਮੇਰੇ ਹਿਸਾਬ ਨਾਲ ਉਹ, ਹਨਾ?
ਹੁੰਦੀ ਹੈ।
ਤੇ ਹੁਣ ਉਹ ਜਦੋਂ ਭੀੜ ਪੈ ਗਈ, ਲੋਕ ਲੜਨ ਤਾਈਂ ਇੱਥੇ ਗਏ ਤੇ ਸ਼ਹਿਰੋਂ ਇੱਕ ਦੋ ਬੰਦੇ ਸੀ, ਉਹ ਵੀ ਲੜਨ ਵੀ ਸਾਨੂੰ ਦੇ ਦਿਓ।
ਹੂੰ ਹੂੰ
ਹੁਣ ਉਹਨਾਂ ਨੂੰ ਆ ਮੁੰਡੇ ਆਪਣੇ ਸੀਗੇ ਕਿਸਾਨ ਹੱਟ ਤੇ, ਅਸੀਂ ਸਾਰਾ ਦਿਨ ਇੱਥੇ ਹੁੰਨੇ ਆ, ਇਹ ਬੇਸ ਕੈਂਪ ਜਿਹਾ ਬਣਾਇਆ ਇਹਨਾਂ ਨੇ, ਬੜਾ ਸਾਥ ਦਿੱਤਾ।
ਹੂੰ
ਉਹ ਵੀਰ ਨੇ ਕਿਹਾ ਵੀ ਉਹਨੇ ਨਾ ਬਾਂਹ ਫੜ ਲਈ, ਕਹਿੰਦਾ ਦੱਸ ਇਹਦੇ 'ਚ ਹੈ ਕੀ, ਇਹ ਦੱਸ ਪਹਿਲਾਂ।
ਹੂੰ
ਹੁਣ ਉਹਨੇ ਬੰਦੇ ਨੇ ਅਚਾਰ ਸੁਣ ਲਿਆ, ਕਹਿੰਦਾ ਅਚਾਰ ਹੈ। ਕਹਿੰਦਾ ਭਰਾਵਾ ਇਹ ਮੱਕੀ ਦਾ ਅਚਾਰ ਪਸ਼ੂਆਂ ਵਾਸਤੇ, ਤੂੰ ਕੀ ਕਰਨਾ ਹੈ ਦੱਸ।
ਹੂੰ ਹੂੰ
ਫਿਰ ਕਹਿੰਦਾ ਅੱਛਾ, ਤੇ ਉਹ ਚਲਾ ਗਿਆ ਬੰਦਾ। ਮਤਲਬ ਕਿ ਕਈ, ਮਤਲਬ ਉਹ ਵੀ ਅਸੀਂ ਹਾਲਾਤ ਦੇਖ ਰਹੇ ਹਾਂ, ਪਤਾ ਨਹੀਂ ਕਿਉਂ ਹੋਇਆ ਵੀ ਲੋਕ ਐ ਕਿਉਂ ਕਰ ਰਹੇ, ਔਰ ਇਹ ਮੈਨੂੰ ਨਹੀਂ ਪਤਾ ਇਹ ਕੌਣ ਨੇ।
ਜੀ
ਮੈਂ ਸੱਚੀ ਇੱਕ ਗੱਲ ਦੱਸਾਂ ਤੁਹਾਨੂੰ, ਮੈਂ ਪਿੰਡਾਂ 'ਚ ਜਾ ਰਿਹਾ, ਟਰਾਲੀਆਂ ਤੇ ਜਾਂਦੇ ਹਾਂ ਵੀਰੇ, ਇਹ ਇੰਨੇ ਸਿਰੜੀ ਲੋਕ ਨੇ, ਇੰਨੇ ਮਾਝੇ ਵਾਲੇ, ਇੰਨੇ ਇਹ ਇਹਨਾਂ ਦੇ ਕਿਰਦਾਰ ਉੱਚੇ ਨੇ।
ਜੀ
ਬਹੁਤ ਸਾਰੇ ਲੋਕ, ਜ਼ਿਆਦਾਤਰ ਲੋਕ ਤੁਹਾਨੂੰ ਉਹ ਮਿਲ ਰਹੇ ਆ ਜਿਹੜੇ ਮਨਾ ਕਰ ਦਿੰਦੇ ਆ।
ਜੀ।
ਹੁਣ ਮੈਂ ਕਿਸੇ ਨਾ ਭੇਦਭਾਵ 'ਚ ਨਹੀਂ ਜਾਣਾ ਚਾਹ ਰਿਹਾ, ਕਿਸੇ 'ਚ ਵੀ ਨਹੀਂ ਜਾਣਾ ਚਾਹੁੰਦਾ, ਪਰ ਮੈਂ ਇਹ ਮਹਿਸੂਸ ਜ਼ਰੂਰ ਕੀਤਾ ਕਿ ਪਿੰਡ ਦੇ ਮਤਲਬ ਦੋ ਹਿੱਸਿਆਂ 'ਚ ਵੰਡ ਲਈਏ ਇਸ ਗੱਲ ਨੂੰ ਵੀ, ਇੱਕ ਗੱਲ ਇਹ ਹੈ ਕਿ ਇਕੱਠਾ ਕਰਨ ਵਾਲੇ ਪਾਸੇ, ਪਰ ਮੈਂ ਉਹਦੇ 'ਚ ਮਾੜਾ ਨਹੀਂ।
ਹੂੰ ਪਾਰਟੀਬਾਜੀ ਵੀ ਹੋ ਰਹੀ ਹੈ।
ਪਾਰਟੀਬਾਜ਼ੀ ਤਾਂ ਹੁੰਦੀ ਹੈ, ਜਿਹੜੀ ਪੋਲਿਟਿਕਸ ਹੈ ਨਾ ਜਿਹੜੀ, ਉਹ ਜਿਵੇਂ ਚਾਣਕਿਆ ਨੇ ਕਿਹਾ ਸੀਗਾ ਕਿ ਸਭ ਕੁਝ ਹੀ ਸਿਆਸੀ ਹੁੰਦਾ ਦੁਨੀਆ 'ਚ, ਘਰ ਵੀ ਜਿਹੜਾ ਸਿਆਸੀ ਹੁੰਦਾ, ਘਰ 'ਚ ਵੀ ਜੇ ਦੋ ਪੁੱਤ ਨੇ ਤਾਂ ਉੱਥੇ ਵੀ ਸਿਆਸਤ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਇੱਕ ਤੋਂ ਵੱਧ ਬੰਦਾ ਜਿੱਥੇ ਵੀ ਹੋਊਗਾ ਦੁਨੀਆ 'ਚ, ਉੱਥੇ ਪੋਲਿਟਿਕਸ ਸ਼ੁਰੂ ਹੋ ਜਾਂਦੀ।
ਹੂੰ
ਤਾਂ ਇਹ ਤਰਾਸਦੀ ਹੈ। ਬਟ ਆਪਾਂ ਮੀਨਿੰਗਫੁਲ ਗੱਲ ਇਹ ਕਰੀਏ ਕਿ ਥੋੜਾ ਜਿਹਾ ਆਰਗੇਨਾਈਜ਼ਡ ਨਹੀਂ ਸੀਗਾ।
ਜੀ
ਜੇ ਵੈਲ ਆਰਗੇਨਾਈਜ਼ਡ ਹੁੰਦਾ, ਕੋਈ ਸਰਕਾਰ ਕੋਆਰਡੀਨੇਸ਼ਨ ਦਾ ਸਿਸਟਮ ਬਣਾਉਂਦੀ, ਕਿਸੇ ਪਿੰਡ ਸਮਾਨ ਬਹੁਤ ਪਹੁੰਚ ਰਿਹਾ, ਕਿਤੇ ਪਹੁੰਚ ਹੀ ਨਹੀਂ ਰਿਹਾ। ਕਿਸੇ ਡੇਰੇ ਤੇ ਸਮਾਨ 15-15 ਉਹੀ ਬੋਟ ਜਿਹੜੇ ਜਾ ਰਹੇ ਆ, 15 ਬੋਟਾਂ ਜਾਂ 15 ਬੰਦੇ ਉੱਥੋਂ ਹੀ ਲੰਘ ਕੇ ਸਮਾਨ ਵੰਡੀ ਜਾਂਦੇ ਆ ਤੇ ਕਿਤੇ ਤੱਕ ਗਏ ਨਹੀਂ।
ਸੋਸ਼ਲ ਮੀਡੀਆ ਤੇ ਇਹ ਵੀ ਚਰਚਾ, ਕਹਿੰਦੇ ਮੈਨ ਮੇਡ ਫਲੱਡ ਨੇ, ਕਹਿੰਦੇ ਸਮੇਂ ਸਿਰ ਇਸ ਦੀ।
ਮੈਂ ਇਹਦੇ ਤੇ ਆ ਜਾਂਦਾ, ਇਹਦੇ ਤੇ ਗੱਲ ਕਰ ਲੈਣਾ ਇੱਧਰ, ਮੈਂ ਇਹਦੇ ਤੇ ਗੱਲ ਕਰ ਲੈਣਾ।
ਲੱਗਦਾ ਤੁਹਾਨੂੰ?
ਦੇਖੋ, ਮੈਂ ਤੁਹਾਨੂੰ ਦੱਸਦਾ, ਦੋ ਤਿੰਨ ਚੀਜ਼ਾਂ ਸਮਝੀਏ ਅਸੀਂ। ਇੱਕ ਤਾਂ ਇਹ ਹੈ ਕਿ ਟੈਕਨੀਕੈਲਿਟੀਜ਼ ਕੀ ਨੇ ਔਰ ਡੈਮਾਂ ਦੇ ਪ੍ਰਬੰਧ ਦੀ ਗੱਲ ਹੈ। ਪਹਿਲਾਂ ਮੈਂ ਥੋੜਾ ਜਿਹਾ ਹਾਲਾਤਾਂ ਤੇ ਤੁਹਾਨੂੰ ਮੈਂ ਕੰਪਲੀਟ ਕਰ ਦਿੰਦਾ ਗੱਲ, ਪਰ ਮੈਂ ਫਿਰ ਕਹਿ ਰਿਹਾ ਕਿ ਮੇਰੇ ਮੁਤਾਬਕ ਜੇ ਲੁੱਟ ਖਸੁੱਟ ਹੋ ਵੀ ਰਹੀ ਹੈ ਤੇ ਇਹ ਨਾ ਹੋਵੇ ਕਿ ਟਰਾਲੀਆਂ ਆਉਣੋਂ ਬੰਦ ਨਾ ਹੋਣ, ਘਟੋ ਥੋੜਾ, ਅਜਨਾਲੇ ਵਾਲੇ ਪਾਸੇ ਘਟ ਜਾਓ ਪਰ ਬੰਦ ਨਾ ਕਰੋ। ਫਿਰੋਜ਼ਪੁਰ, ਫਾਜ਼ਿਲਕਾ, ਸੁਲਤਾਨਪੁਰ ਲੋਧੀ ਵਾਲੇ ਪਾਸੇ ਜਾਓ ਪਲੀਜ਼।
ਜੀ
ਉਧਰ ਸੈਲੇਬਸ ਵੀ ਘੱਟ ਗਏ, ਉਧਰ ਮੀਡੀਆ ਗਿਆ, ਤੁਹਾਡੇ ਵਰਗੇ ਸੁਹਿਰਦ ਲੋਕ ਬਹੁਤ ਗਏ ਨੇ। ਪਰ ਅਸਲ ਕੰਮ ਹੁਣ ਇਹ ਹੈ ਕਿ ਕਾਈਂਡਲੀ ਜਦੋਂ ਪਾਣੀ ਹੇਠਾਂ ਆ ਜੇ, ਉਹਨਾਂ ਘਰਾਂ ਦੀ, ਉਹਨਾਂ ਡੇਰਿਆਂ ਦੀ ਦਾਸਤਾਨ ਦਿਖਾਉਣੀ ਲਾਜ਼ਮੀ ਹੈ ਤਾਂ ਜੋ ਉਹਨਾਂ ਦੇ ਘਰ ਬਣ ਸਕਣ। ਪਸ਼ੂ ਮਰ ਗਏ, ਪਸ਼ੂਆਂ ਦਾ ਜਿਨ੍ਹਾਂ ਦੇ ਜੀ ਚਲੇ ਗਏ, ਰੁੜ ਗਏ, ਉਹਨਾਂ ਦੀ ਸਾਰ ਲੈਣੀ ਬਹੁਤ ਲਾਜ਼ਮੀ ਹੈ।
ਜੀ
ਸੋ ਮੈਨੂੰ ਲੱਗਦਾ ਕਿ ਮੌਜੂਦਾ ਹਾਲਾਤ ਹਾਲੇ ਗੰਭੀਰ ਨੇ ਔਰ ਮੀਂਹ ਤੁਸੀਂ ਦੇਖੋ ਬੰਦ ਹੀ ਨਹੀਂ ਹੋ ਰਿਹਾ।
ਜੀ ਬਿਲਕੁਲ। ਮੱਕੜ ਸਾਹਿਬ, ਤੁਹਾਨੂੰ ਨਹੀਂ ਲੱਗ ਰਿਹਾ ਮਦਦ ਘੱਟ ਤੇ ਫੋਟੋਗ੍ਰਾਫੀ ਜ਼ਿਆਦਾ ਹੋ ਰਹੀ ਹੈ?
ਨਹੀਂ, ਮੈਂ ਇਹ ਗੱਲ ਨਹੀਂ ਕਹਿੰਦਾ, ਬਹੁਤ ਮਦਦ ਹੋ ਰਹੀ ਹੈ ਵੀਰ, ਬਹੁਤ ਮਦਦ ਹੋ ਰਹੀ ਹੈ।
ਹੋ ਰਹੀ ਹੈ,
ਮੈਂ ਇਹ ਮਹਿਸੂਸ ਕਰਦਾ ਵੀਰੇ, ਮੈਂ ਤੁਹਾਨੂੰ ਦੱਸਾਂ ਯਾਰ, ਆਪਾਂ ਨੈਗੇਟਿਵ ਨਾ ਹੋਈਏ।
ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਚਰਚਾ।
Punjab ਦੇਖੋ, Punjab ਨਾਲ ਆ ਕੇ ਖੜਾ, ਜੇ ਚਾਰ ਬੰਦੇ ਕੋਈ ਫੋਟੋ ਕਰਾ ਵੀ ਜਾਂਦੇ ਆ ਤਾਂ ਯਾਰ ਆਪਾਂ ਉਹਨੂੰ ਇਗਨੋਰ ਕਰਕੇ ਆਪਾਂ ਇਹ ਦੇਖੀਏ ਕਿ ਦਰਅਸਲ ਗਰਾਊਂਡ ਤੇ ਕੰਮ ਕਿੰਨਾ ਹੋ ਰਿਹਾ। ਦਰਅਸਲ ਭਾਵੇਂ ਮੈਂ ਤਾਂ ਇਹ ਕਹਿੰਦਾ ਕਿ ਅਗਲੇ 10 ਦਿਨ ਨਾ ਤੁਸੀਂ ਪੋਲਿਟਿਕਸ ਵੀ ਬੰਦ ਕਰ ਦਿਓ, ਤੁਸੀਂ ਸਿਆਸਤਦਾਨਾਂ ਨੂੰ ਕਹੋ ਹੱਥ ਜੋੜੇ ਆਓ ਹੀ ਨਾ ਭਾਈ ਤੁਸੀਂ, ਸਾਨੂੰ ਨਹੀਂ ਲੋੜ ਹੈਗੀ।
ਫਿਰ ਆਪਣਾ ਭਾਈਚਾਰਾ ਲੱਤਾਂ ਕਿਉਂ ਖਿੱਚ ਰਿਹਾ ਹੈ? ਤੁਹਾਡੀ ਜਿਹੜੀ ਹੱਥ ਤੇ ਰੋਟੀ ਧਰ ਕੇ ਫੋਟੋ ਬੜੀ ਵਾਇਰਲ ਹੋਈ ਹੈ, ਉਸ ਤੇ ਬੜੀ ਟਿੱਪਣੀ ਕੀਤੀ ਗਈ ਹੈ, ਕਹਿੰਦੇ ਸ਼ੋਸ਼ੇਬਾਜ਼ੀ ਹੈ।
ਨਹੀਂ ਚਲੋ, ਮੈਂ ਉਹਦੇ ਤੇ ਮੈਂ ਸਾਰੇ ਮੇਰੇ ਭਰਾ ਨੇ, ਮੇਰੇ ਪੁਰਾਣੇ ਮਿੱਤਰ ਰਹੇ ਨੇ, ਮੇਰੇ ਦੋਸਤ ਨੇ। ਜੇ ਕਿਸੇ ਨੂੰ ਮੇਰੇ ਬਾਰੇ ਲੱਗਦਾ ਕਿ ਮੈਂ ਸ਼ੋਸ਼ੇਬਾਜ਼ੀ ਕਰ ਰਿਹਾ ਤਾਂ ਧੰਨਵਾਦ ਹੈ, ਤੁਸੀਂ ਆਪਣਾ ਚੰਗਾ ਕਰ ਲਓ, ਆਪਾਂ ਲੋਕਾਂ ਨੂੰ ਬਚਾਉਣ ਦੀ ਗੱਲ ਕਰੀਏ।
ਤੁਹਾਡੇ ਨਾਮ ਤੇ ਵੀ ਠੱਗੀਆਂ ਹੋ ਰਹੀਆਂ, ਤੁਸੀਂ ਪੋਸਟ ਵੀ ਪਾਈ ਹੈ, ਉਹ ਵੀ ਉਸ ਦੇ ਬਾਰੇ ਵੀ ਦੱਸ ਦਿਓ।
ਨਹੀਂ, ਠੱਗੀ ਨਹੀਂ, ਮੈਨੂੰ ਇੱਕ ਭੈਣ ਸਿਮਰਨਜੀਤ ਕੌਰ ਗਿੱਲ ਨੇ, ਉਹਨਾਂ ਨੇ ਇੱਕ ਪੋਸਟ ਭੇਜੀ ਸੀ, ਕੋਈ ਇਮੀਗ੍ਰੇਸ਼ਨ ਵਾਲਾ ਠੱਗ ਹੈ। ਮੈਂ ਉਹ ਬਾਅਦ ਚ ਐਕਸਪੋਜ਼ ਕਰੂੰਗਾ ਉਹਨੂੰ, ਮੈਂ ਪਤਾ ਕਰਾ ਲਿਆ ਉਹਦਾ। ਉਹਨੇ ਕੱਲ ਮੇਰਾ ਨਾਮ ਲਿਖ ਕੇ ਤੇ ਫੰਡ ਰੇਜ਼ਿੰਗ ਕਰ ਲਈ, ਖਾਲਸਾ ਏਡ ਦਾ, ਮੇਰਾ, ਗਲੋਬਲ ਸਿੱਖਸ ਦਾ, ਉਹ ਨਾਮ ਲਿਖ ਕੇ ਫੰਡ ਰੇਜ਼ਿੰਗ ਕੀਤੀ ਉਹਨੇ ਵੀ ਪੈਸਾ ਭੇਜਣਾ, ਜਦ ਕਿ ਮੈਨੂੰ ਇਹ ਪਾਉਣਾ ਪਿਆ ਨਾ।
ਅੱਛਾ,
ਅਸੀਂ ਮੀਡੀਆ ਹਾਊਸ ਹਾਂ, ਜਿਵੇਂ ਤੁਸੀਂ ਉਵੇਂ ਮੈਂ ਆ, ਅਸੀਂ ਕੋਈ NGO ਨਹੀਂ, ਨਾ ਅਸੀਂ ਫੰਡਸ ਲੈਂਦੇ ਆ, ਨਾ ਅਸੀਂ ਫੰਡਸ ਨੂੰ ਚੈਨਲਾਈਜ਼ ਕਰਦੇ ਆ। ਨਾ ਮੈਨੂੰ ਫੋਨ ਕਰੋ, ਨਾ ਹੀ ਮੈਸੇਜ ਕਰੋ, ਨਾ ਹੀ ਮੈਂ ਤੁਹਾਡਾ ਪੈਸਾ ਲੈ ਕੇ ਗਾਂਹ ਦੇਵਾਂ। ਮੈਂ ਇਸ ਕੰਮ 'ਚ ਨਹੀਂ ਪੈਂਦਾ।
ਤੁਸੀਂ ਜ਼ਿੰਮੇਵਾਰੀ ਨਹੀਂ ਲੈਂਦੇ।
ਮੇਰੇ ਵੀਰੇ ਮੈਂ ਪੈਣਾ ਹੀ ਨਹੀਂ, ਮੇਰੇ 17 ਸਾਲ ਦੇ ਕਰੀਅਰ 'ਚ ਮੈਂ ਇੱਕ ਦਵਾਨੀ ਦਾ ਰਵਾਦਾਰ ਨਹੀਂ ਕਿਸੇ ਦਾ। ਇਹ ਮੇਰਾ ਕੰਮ ਨਹੀਂ ਹੈ, ਮੇਰਾ ਕੰਮ ਹੈ ਰਿਪੋਰਟ ਕਰਨਾ। ਮੈਂ ਜਰਨਲਿਸਟ ਹਾਂ, ਮੇਰਾ ਕੰਮ ਹੈ ਰਿਪੋਰਟ ਕਰਨਾ ਤੇ ਮੈਂ ਰਿਪੋਰਟ ਕਰ ਰਿਹਾ ਬਸ। ਹੁਣ ਬਹੁਤ ਸਾਰੇ ਲੋਕ ਮੈਸੇਜ, ਮੇਰਾ ਫੋਨ ਹੈ, ਤਕਰੀਬਨ ਬਹੁਤ ਸਾਰੇ ਮੈਸੇਜ WhatsApp ਤੇ ਪਏ ਆ, ਮੈਂ ਪੜ੍ਹ ਵੀ ਨਹੀਂ ਰਿਹਾ because ਮੈਂ ਇਸ ਗੱਲ 'ਚ ਨਹੀਂ ਪੈਣਾ। ਤੁਸੀਂ ਆਪਦਾ ਦਸਵੰਧ ਜਿੱਥੇ ਕੱਢਣਾ ਕੱਢੋ, ਜਿੱਥੇ ਦੇਣੇ ਆ। ਮੈਂ ਜ਼ਿੰਦਗੀ 'ਚ ਪੂਰੇ ਜਿਸ ਦਿਨ ਮੈਂ ਮਰਾਂ ਇਸ ਤੋਹਮਤ ਤੋਂ ਫ੍ਰੀ ਹੋ ਕੇ ਮਰਨਾ ਕਿ ਮੈਂ ਜ਼ਿੰਦਗੀ 'ਚ ਪੈਸੇ ਦੀ ਕੋਈ ਗੱਲ ਨਹੀਂ ਕੀਤੀ।
ਬਿਲਕੁਲ,
ਤੁਸੀਂ ਭਲਾ ਕਰਨ ਲਈ ਵੀ ਕਰਦੇ ਹੋਗੇ ਨਾ ਤੇ ਤੁਹਾਡੀ ਜਲੂਸ ਨਿਕਲ ਜਾਣਾ ਹੈ। ਇੱਕ ਬੰਦੇ ਨੇ ਵੀ ਇਹ ਗੱਲ ਜ਼ਿੰਦਗੀ, ਇਸ ਕਰਕੇ ਮੈਨੂੰ ਨਹੀਂ ਚਾਹੀਦਾ। ਗੁਰੂ ਰਾਮਦਾਸ ਦਾ ਦਿੱਤਾ ਬਹੁਤ ਕੁਝ ਹੈ। ਇਹ ਵੀ ਗੱਲ ਹੈ ਕਿ ਪੱਤਰਕਾਰ ਵੀਰ ਡੋਨੇਸ਼ਨ ਦੇਣ, ਸਾਰੇ ਦਿਓ ਵੀਰੇ, ਪੋਸਟਾਂ ਨਾ ਪਾਓ। ਪੋਸਟਾਂ ਵੀਰੇ ਮੈਂ ਕਹਿੰਦਾ ਕਿ ਤੁਹਾਨੂੰ ਇੱਕ ਬੰਦਾ ਦੱਸਦਾ, ਜਗਦੀਪ ਥਲੀ ਬਾਈ ਨੂੰ ਜਾਣਦੇ ਹੋ?
ਤੁਸੀਂ ਵੀ ਕੋਸ਼ਿਸ਼ ਕਰੋਗੇ? ਬਿਲਕੁਲ।
ਉਹ ਬੰਦਾ ਕੱਲੇ ਹੜ੍ਹ ਆਏ ਨਾ ਹੁਣ ਤਾਂ, ਉਹ ਬੰਦਾ ਮੈਨੂੰ ਪਤਾ ਹੈ ਤੁਰਿਆ ਜਾਂਦਾ, ਜੇ ਗਰੀਬ ਦੀ ਝੁੱਗੀ ਦੇਖ ਲੈਂਦਾ ਨਾ, ਅੰਦਰ ਵੜ ਕੇ ਉਹਨਾਂ ਨੂੰ ਪੈਸੇ ਫੜਾ ਜਾਂਦਾ ਉਹ ਬੰਦਾ।
ਹੂੰ
ਕਿੰਨੇ ਹੀ ਘਰਾਂ 'ਚ ਐ ਪੈਸੇ ਦਿੰਦਾ, ਸਾਨੂੰ ਪਤਾ ਨਾ, ਭਰਾ ਹੈ ਸਾਡਾ। ਕਦੇ ਉਹ ਬੋਲੇ, ਕਦੇ ਉਹਨੇ ਪੋਸਟ ਨਹੀਂ ਪਾਈ।
ਹੂੰ
ਬੋਲਣ ਵਾਲੇ ਤਾਂ ਉਹਨੂੰ ਵੀ ਮਾੜਾ ਬੋਲੀ ਜਾਂਦੇ ਆ ਯਾਰ। ਤਾਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਸ਼ੋਸ਼ੇਬਾਜ਼ੀ ਨਾ, ਜੇ ਉਹ ਸ਼ੋਸ਼ੇਬਾਜ਼ੀ ਲੱਗਦੀ ਹੈ, ਇਹ ਵੀ ਸ਼ੋਸ਼ੇਬਾਜ਼ੀ ਹੈ।
ਹੂੰ
ਪੋਸਟਾਂ ਪਾਉਣ ਜਿਹਦਾ ਕਿਸੇ ਨੂੰ ਨੀਵਾਂ ਥੋੜੀ ਦਿਖਾਉਣਾ ਵੀਰੇ, ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ ਥੋੜੀ ਲੱਗੇ ਆਪਾਂ ਇੱਥੇ।
ਹੂੰ
ਮੈਂ ਹੈਰਾਨ ਆ ਕੱਲਾ ਇਹ ਜਿਹੜਾ ਅੱਜ ਕੱਲ੍ਹ ਇਹ ਸੋਸ਼ਲ ਮੀਡੀਆ ਤੇ ਲੱਤਾਂ ਖਿੱਚ, ਤੁਸੀਂ ਜਿਹੜਾ ਕੋਈ ਚੰਗਾ ਕਾਜ਼ ਕਰ ਰਿਹਾ ਹੈ, ਤੁਸੀਂ ਯਾਰ ਉਹਦੇ ਵੱਲ ਦੇਖੋ ਬਸ। ਉਹ ਇਸ ਪੂਰੇ ਕਿਸਾਨ ਅੰਦੋਲਨ 'ਚ ਆਪਾਂ ਇੱਕ ਦੂਜੇ ਦੇ ਨਾਲ ਕਿਵੇਂ ਖੜੇ ਸੀ, ਹੁਣ ਕਿਉਂ ਨਹੀਂ ਖੜ ਸਕਦੇ? ਲੱਤਾਂ ਹੀ ਖਿੱਚੀ ਜਾਣੀਆਂ। ਇਸ ਕਰਕੇ ਪੋਜ਼ਿਟਿਵਿਟੀ ਲਿਆਓ, ਸਾਥ ਦਿਓ ਇੱਕ ਦੂਜੇ ਦਾ, ਤਕੜੇ ਹੋ ਕੇ ਨਾਲ ਖੜੋ।
ਜੀ ਮੱਕੜ ਸਾਹਿਬ, ਬਿਲਕੁਲ ਬਿਲਕੁਲ।
ਔਰ ਸਾਡਾ ਕੰਮ ਹੈ ਸਿਰਫ ਰਿਪੋਰਟ ਕਰਨਾ ਬਸ। ਅਸੀਂ ਮੀਡੀਆ, ਸਾਡਾ ਕੰਮ ਹੈ, ਆਪਦਾ ਕੰਮ ਕਰ ਰਿਹਾ, ਬੇਪਰਵਾਹ ਹੋ ਕੇ ਕਰ ਰਿਹਾ, ਕੋਈ ਫਰਕ ਨਹੀਂ, ਫਿਕਰ ਨਹੀਂ ਹੈ। ਕੋਈ ਛੋਟਾ ਨਹੀਂ ਵੀਰੇ, ਕੋਈ ਵੱਡਾ ਨਹੀਂ, ਨਾ ਚੈਨਲ ਕੋਈ ਛੋਟਾ ਵੱਡਾ, ਨਾ ਬੰਦਾ ਛੋਟਾ ਵੱਡਾ। ਇਹ ਤਾਂ ਬੈਠ ਕੇ ਨਾ ਐਵੇਂ ਭੁਲੇਖੇ ਪਾਲ ਰੱਖੇ, ਆਪ ਹੀ ਆਪੇ ਬਣੇ ਰੱਬ ਆ ਬਸ ਆਪਾਂ ਸਾਰੇ ਵੀ।
ਹੂੰ
ਆਪਦੇ ਆਪ ਨੂੰ ਲੱਗਦਾ ਮੈਂ ਪਤਾ ਨਹੀਂ ਆ ਇੱਥੇ ਹੁਣੇ ਪਾਣੀ 'ਚ ਤੁਰੇ ਫਿਰਦੇ ਹੋ, ਕੀ ਪਤਾ ਲੱਗਣਾ ਪੈਰ ਸਲਿੱਪ ਹੋਇਆ, ਰੁੜ ਜਾਣਾ ਤੇ ਚੱਲ ਮੇਰੇ ਭਾਈ ਲਾਸ਼ ਪਾਕਿਸਤਾਨ ਹੀ ਚਲੀ ਜਾਵੇ, ਖੌਰੇ ਪਤਾ ਹੀ ਨਾ ਲੱਗੇ ਹਨਾ। ਇੱਥੇ ਟਰੱਕ ਥੱਲੇ ਆ ਕੇ ਕੱਲ ਇੱਕ ਵੀਰ ਨੂੰ ਹਾਰਟ ਅਟੈਕ ਆਇਆ ਮੇਰੇ ਖਿਆਲ ਇੱਥੇ, ਠੀਕ ਹੈ ਉਹ ਹੁਣ ਕੱਲ ਇੱਥੇ ਹੀ ਹਾਰਟ ਅਟੈਕ ਆਇਆ ਇੱਥੇ ਵੀਰ ਨੂੰ ਇੱਕ ਨੂੰ, ਤੁਰੰਤ ਉਹਨੂੰ ਹਸਪੀਟਲ ਲੈ ਕੇ ਗਏ ਆ।
ਹਾਰਟ ਅਟੈਕ ਆ ਗਿਆ। ਹੂੰ
ਯਾਰ ਹਾਲਾਤ ਤਾਂ ਦੇਖੀਏ ਨਾ ਆਪਾਂ, ਤੁਸੀਂ ਵੀ ਆ ਪੂਰੀ ਆਪਾਂ ਗੱਲਬਾਤ ਹੜ੍ਹਾਂ ਤੇ ਕਰ ਲਈਏ, ਛੱਡੋ ਇਸ ਗੱਲ ਨੂੰ।
ਬਿਲਕੁਲ। ਮੱਕੜ ਸਾਹਿਬ, ਅਸੀਂ ਵੀ ਸੁਲਤਾਨਪੁਰ ਲੋਧੀ ਗਰਾਊਂਡ ਲੈਵਲ ਤੇ ਕਵਰੇਜ ਕੀਤੀ ਹੈ, ਲੋਕਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਇੱਕ ਰੋਸਾ ਹੈ ਤੁਹਾਡੇ ਪ੍ਰਤੀ। ਕਹਿੰਦੇ ਮੱਕੜ ਸਾਹਿਬ ਇੱਧਰ ਨਹੀਂ ਆਏ ਹੈਗੇ, ਉਹ ਤਾਂ ਸੈਲੀਬ੍ਰਿਟੀ ਪੱਤਰਕਾਰ ਨੇ, ਸੈਲੀਬ੍ਰਿਟੀ ਨੂੰ ਕਵਰ ਕਰ ਰਹੇ ਨੇ, ਉੱਧਰ ਵੀ ਜਾਓ ਤੁਸੀਂ।
ਹੁਣ ਮੇਰੀ ਬੇਨਤੀ ਸੁਣੋ, ਹਾਂ ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ। ਮੈਂ ਇੱਥੇ ਆਇਆ ਸੀ 25 ਤਰੀਕ ਦੀ ਰਾਤ ਨੂੰ, ਜਦੋਂ ਰਮਦਾਸ 'ਚ ਪਾਣੀ ਆਇਆ, ਉਦੋਂ ਕੋਈ ਸੈਲੀਬ੍ਰਿਟੀ ਨਹੀਂ ਸੀ।
ਠੀਕ ਹੈ, ਉਦੋਂ ਤੱਕ ਇੱਥੇ ਕੋਈ ਬੰਦਾ ਵੀ ਨਹੀਂ ਸੀਗਾ। ਸਭ ਤੋਂ ਪਹਿਲਾਂ ਨਿਊਜ਼ 18 ਵਾਲੇ ਰਜੀਵ ਭਾਜੀ ਨੇ ਅੰਮ੍ਰਿਤਸਰ ਤੋਂ ਤੇ ਸੁਮਿਤ ਖੰਨਾ ਭਾਜੀ, ਉਹਨਾਂ ਦੀ ਰਿਪੋਰਟਿੰਗ ਦੇਖ ਕੇ ਮੈਂ ਉਹਨਾਂ ਦੇ ਨਾਲ ਆਇਆ ਰਾਤ ਨੂੰ 11 11:30 ਵਜੇ।
ਹੈਗੇ ਨੇ।
ਉਸ ਦਿਨ ਤੋਂ ਮੈਂ ਇੱਥੇ ਕਵਰੇਜ ਕਰ ਰਿਹਾ। ਹੁਣ ਕੀ ਹੈ, ਮੇਰੇ ਕੋਲ ਦਾਇਰਾ ਸੀਮਤ ਹੈ ਵੀਰੇ, ਮੈਂ ਅਦਾਰਾ ਵੱਡਾ ਨਹੀਂ ਹੈ ਮੇਰਾ, ਮੈਂ ਇਕੱਲਾ ਹੀ ਬੰਦਾ, ਮੇਰੇ ਅਦਾਰੇ 'ਚ ਕੋਈ ਸੁਣੋ, ਨਹੀਂ ਨਹੀਂ, ਉਹ ਛੱਡੋ ਯਾਰ, ਇਹ ਛੋਟੀਆਂ ਗੱਲਾਂ ਨੇ, ਤੇਲ ਤੂਲ ਇਹ ਚੀਜ਼ਾਂ, ਇਹ ਤਾਂ ਮੇਰੇ ਕੋਲੇ ਗੁਰੂ ਰਾਮਦਾਸ ਦਾ ਦਿੱਤਾ ਬਹੁਤ ਕੁਛ ਹੈ, ਹੁਣ ਮੈਨੂੰ ਕਮੀ ਨਹੀਂ ਆਈ, ਇਹ ਗੱਲਾਂ ਨਹੀਂ ਹੈ।
ਪੱਲਿਓਂ ਤੇਲ ਫੂਕਣਾ ਪੈਂਦਾ।
ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਇਕੱਲਾ, ਮੈਂ ਗੁਰਦਾਸਪੁਰ ਵੀ ਜਾਣਾ, ਮੈਂ ਡੇਰਾ ਬਾਬਾ ਨਾਨਕ ਵੀ ਜਾਣਾ, ਪਰ ਮੈਂ ਇੱਥੇ ਇੱਕ ਜਗ੍ਹਾ ਦੇ ਉੱਤੇ ਮੈਂ ਅੰਦੋਲਨ 'ਚ ਵੀ ਇਹੀ ਕੀਤਾ ਸੀ, ਮੇਰੇ ਕੋਲੇ ਸਾਧਨ ਸੀਮਤ ਨੇ ਨਾ, ਮੇਰੇ ਕੋਲ ਰਿਪੋਰਟਰਸ ਨਹੀਂ ਇੰਨੇ ਹੈਗੇ, 4-5 ਬੰਦੇ ਨਹੀਂ ਹੈ, ਇੱਕ ਉੱਧਰ ਭੇਜਦਾ ਉੱਧਰ ਭੇਜਦਾ, ਮੈਂ ਇਕੱਲਾ ਹਾਂ ਬਸ। ਸੈਲੀਬ੍ਰਿਟੀਜ਼ ਨੂੰ ਮੈਂ ਨਹੀਂ ਕਿਹਾ ਇੱਥੇ ਆ ਜਾਓ, ਮੈਂ ਤਾਂ ਰਿਪੋਰਟ ਕਰ ਰਿਹਾ, ਉਹ ਆ ਇੱਥੇ ਰਹੇ ਹੈ। ਤਾਂ ਇਹ ਫਿਰ ਉਹੀ ਗੱਲ ਕਿ ਆਪਾਂ ਇਸ ਟਾਈਮ ਇੰਪੋਰਟੈਂਟ ਮੈਂ ਜਾਂ ਤੁਸੀਂ ਥੋੜ੍ਹੀ ਹੋ ਯਾਰ, ਆਪਾਂ ਸੇਵਾ ਦੀ ਗੱਲ ਕਰੀਏ, ਆਪਾਂ ਲੋਕਾਂ ਦੇ ਕੋਲ ਜਾਈਏ, ਉਹਨਾਂ ਦਾ ਦਰਦ ਦੇਖੀਏ। ਤੁਸੀਂ ਰਾਵੀ ਦੇ ਕੰਢੇ ਜਾਓ, 70 ਕਿੱਲੇ ਦਾ ਕਮਾਦ ਵੀਰ ਦਾ, ਲੱਭੇ ਦਰਿਆ ਕੀ, ਹਾਂਜੀ, ਬਲ ਲੱਭੇ ਦਰਿਆ, ਤੁਸੀਂ ਜਾ ਕੇ ਆਇਓ ਹੁਣ ਪਲੀਜ਼, ਬਲ ਲੱਭੇ ਦਰਿਆ ਜਾ ਕੇ ਆਇਓ ਤੇ ਉੱਥੇ ਦਰਿਆ ਦੇ ਨਾਲ ਜਿੰਨੀ ਜ਼ਮੀਨ ਹੈ ਸਾਰੀ ਰੁੜ ਗਈ।
ਜੀ ਬਿਲਕੁਲ।
ਪਪੂਲਰ ਲਾਇਆ ਇੱਕ ਵੀਰ, ਰੋਜ਼ਪ੍ਰੀਤ ਨਾਂ ਹੈ ਮੁੰਡੇ ਦਾ, 13 ਕਿੱਲੇ ਦਾ ਪਪੂਲਰ ਖੜਾ ਸੀਗਾ। 5 ਸਾਲ ਦੀ ਖੇਤੀ ਹੈ ਮੇਰੇ ਵੀਰ ਪਪੂਲਰ ਦੀ, 5 ਸਾਲ ਲੱਗਦੇ ਪਪੂਲਰ ਹੋਣ ਨੂੰ। ਕਿੱਲੇ ਦਾ 6 ਲੱਖ ਦਾ ਪਪੂਲਰ ਹੈ। ਫਾਦਰ ਉਹਦੇ ਢਿੱਲੇ ਹੈ ਮੁੰਡੇ ਦੇ, ਬਿਮਾਰ ਨੇ, ਉਹ ਆਪਦੇ ਫਾਦਰ ਨੂੰ ਲੈ ਕੇ ਜਾਂਦਾ ਹਸਪੀਟਲ। 10 ਦਿਨ ਪਹਿਲਾਂ ਬੋਲੀ ਲੱਗਦੀ ਹੈ ਪਪੂਲਰ ਦੀ, ਤੁਸੀਂ ਜ਼ਿਮੀਂਦਾਰ ਪਰਿਵਾਰ ਨਾਲੋਂ। ਵਪਾਰੀ ਆਏ ਸੀ, ਉਹਨੇ ਕਿਹਾ ਕਿ 2 ਦਿਨ ਠਹਿਰ ਕੇ ਚੱਲ ਡੈਡੀ ਨੂੰ ਲੈ ਕੇ ਜਾਣਾ ਮੈਂ PGI ਦਿਖਾਉਣ, ਤੇ ਆ ਕੇ ਮੈਂ ਬੋਲੀ ਲਵਾ ਲੂੰਗਾ। ਪਿੱਛੋਂ ਹੜ੍ਹ ਆ ਗਿਆ। ਦੱਸੋ, ਮੈਂ ਕੱਲ੍ਹ ਉਹਦੇ ਜਾ ਕੇ ਆਇਆ, ਹੈ ਹੀ ਕੁਛ ਨਹੀਂ ਉੱਥੇ, ਪਾਣੀ ਵਗੀ ਜਾਂਦਾ, ਪਾਪੂਲਰ ਤਾਂ ਦੂਰ ਦੀ ਗੱਲ ਹੈ, ਜ਼ਮੀਨ ਨਹੀਂ ਦਿਸਦੀ ਉੱਥੇ। 70 ਲੱਖ ਦਾ ਲਾਸ ਹੈ ਵੀਰ, ਕਿਵੇਂ ਪੂਰਾ ਹੋਊਗਾ?
ਖੁਦ ਦਾ ਮਨ ਵੀ ਦੁਖੀ ਹੁੰਦਾ ਹੈ।
ਮੈਨੂੰ ਦੱਸੋ ਤਾਂ ਕਿਵੇਂ ਪੂਰਾ ਹੋਊਗਾ? ਇਹ ਗੱਲਾਂ ਮੈਟਰ ਹੀ ਨਹੀਂ ਕਰਦੀਆਂ ਜੋ ਆਪਾਂ ਕਰ ਰਹੇ ਹਾਂ। ਦੂਜੀ ਗੱਲ ਸੁਣੋ, 70 ਕਿੱਲੇ ਕਮਾਦ ਹੈ, ਤੁਹਾਨੂੰ ਪਤਾ ਕਿਹੜੇ ਪਰਿਵਾਰ ਹੈ ਜੀ ਉਹ? 70 ਕਿੱਲੇ ਦਾ ਕਮਾਦ ਹੈ, 6-6 ਫੁੱਟ ਜਿੰਨੀ ਕਮਾਦ ਦੀ ਹਾਈਟ ਹੈ, ਤੁਸੀਂ ਜਾਣਦੇ ਹੋ, ਕਮਾਦ ਦਿਸਦਾ ਨਹੀਂ, ਗਾਰਾ ਹੈ ਉੱਥੇ, ਭਾਲ ਹੈ ਉੱਥੇ। ਤਾਂ ਇਮੇਜਿਨ ਕਰੋ ਨਾ ਕਿੱਡਾ ਵੱਡਾ ਲਾਸ ਹੈ, ਕਿੱਡਾ ਵੱਡਾ ਨੁਕਸਾਨ ਹੈ ਇਹ।
ਬਿਲਕੁਲ
ਸੋ ਮੇਰੀ ਗੱਲ ਨੂੰ ਸਮਝੋ ਪਲੀਜ਼, ਆਪਾਂ ਇਹਨੂੰ ਇਸ਼ੂ ਨਾ ਬਣਾਈਏ ਪਰਸਨਲ ਗੱਲਾਂ ਨੂੰ ਜਾਂ ਇਹ ਗੱਲਾਂ ਪਲੀਜ਼ ਨਾ ਕਰੀਏ। ਆਪਾਂ ਸਿਰਫ ਤੇ ਸਿਰਫ ਹੜ੍ਹਾਂ ਦੀ ਗੱਲ ਕਰੋ, ਲੋਕਾਂ ਦੀ, ਸਰਕਾਰਾਂ ਨੂੰ ਸਵਾਲ ਕਰੋ। ਇਸ ਸਿਸਟਮ ਦਾ ਫੇਲੀਅਰ ਹੈ ਬਹੁਤ ਵੱਡਾ, ਬਿਗ ਸਿਸਟਮ ਫੇਲੀਅਰ ਹੈ ਇਹ। ਐਡਮਿਨਿਸਟ੍ਰੇਸ਼ਨ ਠੀਕ ਹੈ, ਉਹ ਕਰਨਗੇ, ਕਰ ਰਹੇ ਹੈ, ਸਾਕਸ਼ੀ ਸਾਨੀ ਦਾ ਬਹੁਤ ਤਾਰੀਫ ਹੈ, ਉਹਨਾਂ ਨੇ ਮਿਹਨਤ ਕੀਤੀ ਹੈ, ਪਰ ਮੈਨੂੰ ਲੱਗਦਾ ਕਿ ਲੋਕ ਜੇ ਲੋਕਾਂ ਨਾਲ ਨਾ ਖੜਦੇ ਤਾਂ ਬਹੁਤ ਮੁਸ਼ਕਲ ਹੋਣੀ ਸੀ।
ਬਿਲਕੁਲ। ਮੱਕੜ ਸਾਹਿਬ, ਅੰਤ 'ਚ ਹੁਣ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਇਕਜੁੱਟ ਹੋ ਕੇ?
ਵੀਰੇ ਅਪੀਲ ਇਹ ਹੈ ਕਿ ਰੀਹੈਬ ਦੇ ਫੇਜ਼ਸ ਨੇ। ਫੇਜ਼ 1 ਇਹ ਹੈ ਕਿ ਹੁਣ ਆਪਾਂ ਸਾਥ ਦੇ ਰਹੇ ਹਾਂ। ਫੇਜ਼ 2 ਇਹ ਹੈ ਕਿ ਜਦੋਂ ਪਾਣੀ ਹੇਠਾਂ ਚਲੇ ਗਏ ਸਾਰੇ, ਉਦੋਂ ਜਾ ਕੇ ਖੜਾਂਗੇ ਲੋਕਾਂ ਦੇ ਨਾਲ। ਔਰ ਵੱਡੀ ਗੱਲ ਇਹ ਹੈ ਕਿ ਜਿਨ੍ਹਾਂ ਦੇ ਪਸ਼ੂ ਮਰ ਗਏ, ਜਿਨ੍ਹਾਂ ਦੇ ਖੇਤਾਂ 'ਚ ਇੱਕ ਇਹ ਗੱਲ ਸੀਗੀ ਕਿ ਰੇਤਾ ਚੱਕਣ ਦੇਵੇ ਸਰਕਾਰ ਕਿਸਾਨਾਂ ਨੂੰ, ਉਹ ਰੇਤ ਵੇਚ ਲੈਣ ਆਪਦਾ, ਜਿੰਨੇ ਕੁ ਦਾ ਵੀ ਕਿੱਲੇ ਮਗਰ ਹੋਊਗਾ, ਉਹ ਖੜੇ ਹੋ ਜਾਣਗੇ। ਆ ਰੇਤ ਮਾਫੀਆ ਰੇਤਾ ਹੀ ਨਹੀਂ ਚੱਕਣ ਦਿੰਦਾ, ਪਰਚਾ ਦਰਜ ਕਰ ਦਿੰਦੇ। ਸੋ ਬਹੁਤ ਸਾਰੇ ਇਸ਼ੂਜ਼ ਨੇ। ਡੈਮਾਂ ਦੇ ਪ੍ਰਬੰਧ ਦਾ ਮਸਲਾ ਹੈ, ਹਰੀਕੇ ਹੈੱਡ ਨੂੰ ਜਿਵੇਂ ਉੱਥੇ ਆਪਰੇਟ ਕੀਤਾ ਜਾ ਰਿਹਾ, ਉਹ ਬਹੁਤ ਵੱਡਾ ਮਸਲਾ ਹੈ। ਤਾਂ ਇਸ਼ੂਜ਼ ਬਹੁਤ ਵੱਡੇ ਨੇ। ਇਹ ਬਹੁਤ ਛੋਟੀਆਂ ਗੱਲਾਂ ਯਾਰ, ਜਿੱਥੇ ਆਪਾਂ ਜਿਹੜੀਆਂ ਕਰ ਰਹੇ ਹਾਂ, ਨਿੱਕੀਆਂ ਨਿੱਕੀਆਂ ਬਹੁਤ ਛੋਟੀਆਂ ਗੱਲਾਂ, ਵੱਡੇ ਇਸ਼ੂਜ਼ ਬਹੁਤ ਨੇ। ਧੰਨਵਾਦ।
ਸੋ ਮੱਕੜ ਸਾਹਿਬ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਹੈ, ਅਜਨਾਲੇ ਜਾ ਕੇ ਆਏ ਨੇ, ਗਰਾਊਂਡ ਲੈਵਲ ਤੇ ਕਵਰੇਜ ਕੀਤੀ ਹੈ, ਉਸ ਸੰਬੰਧੀ ਆਪਣਾ ਐਕਸਪੀਰੀਅੰਸ ਵੀ ਸਾਡੇ ਨਾਲ ਸ਼ੇਅਰ ਕੀਤਾ। ਸੋ ਅਜਨਾਲੇ ਹੁਣ ਆਏ ਹਾਂ, ਸੋ ਹੋਰ ਪਿੰਡਾਂ ਦੀ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ, ਗਰਾਊਂਡ ਲੈਵਲ ਤੇ ਹਰ ਇੱਕ ਤਸਵੀਰ ਦਿਖਾਵਾਂਗੇ।